ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਆਪਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਟਾਈਮ ਹੋ ਗਿਆ ਭਾਈ ਇੱਥੇ ਸ਼ਾਮ ਦਾ, ਸ਼ਾਮ ਦਾ ਟਾਈਮ ਹੋ ਗਿਆ ਜੀ ਸਵਾ ਤਿੰਨ ਦਾ। ਤੇ ਅੱਜ ਪਾਪਾ ਆਇਆ ਸੀਗਾ ਸੁਬਾਹ ਤੇ ਬੇਰ ਲੈਣ, ਊਂ ਤਾਂ ਭੈਣ ਨੇ ਜਾਣਾ ਸੀਗਾ, ਫਿਰ ਅੱਜ ਆਪਣੇ ਹੋਰ ਵੀ ਰਿਸ਼ਤੇਦਾਰਾਂ ਨੇ ਆਉਣਾ ਸੀਗਾ। ਅੱਜ ਆਉਣਾ ਸੀਗਾ ਫੁੱਫੜ ਜੀ ਤੇ ਫੁੱਫੜ ਜੀ ਤੇ ਉਹਨਾਂ ਦੀ ਬੇਟੀ ਨੇ ਆਉਣਾ ਸੀਗਾ, ਭੂਆ ਦੀ ਕੁੜੀ ਨੇ ਸਾਡੀ ਨੇ। ਤੇ ਫੁੱਫੜ ਜੀ ਭੂਆ ਸਾਡੇ ਹੈ ਨਹੀਂ ਜੀ, ਉਹਨਾਂ ਦੀ ਹੋਈ ਹੋਈ ਹੈ ਡੈਥ, ਤੇ ਤਾਂ ਕਰਕੇ ਉਹ ਆਏ ਹੋਏ ਆ ਹੁਣ ਉੱਥੇ। ਦੇਖੋ ਆਪਣੇ ਵੀ ਆਉਣਗੇ, ਦੇਖੋ ਕਦੋਂ ਕੁ ਆਉਣਗੇ। ਸ਼ਾਮ ਦਾ ਟਾਈਮ ਹੋ ਗਿਆ ਹੁਣ ਤਾਂ, ਤੇ ਕੰਮਾਂ ਧੰਦਿਆਂ ਦਾ ਟਾਈਮ ਹੋ ਗਿਆ, ਤੇ ਉਹ ਵੀ ਬੇਰ ਲੈਣ ਬੇਰ ਲੈ ਜਾਣਗੇ ਜੀ ਸਾਰੇ ਰਿਸ਼ਤੇਦਾਰ ਹਨਾ, ਰਾਏ ਲਾਂਭੇ 'ਚ ਲੈ ਜਾਣਗੇ ਸਭ ਦੇ, ਵੀ ਨਹੀਂ ਕੋਈ ਆਏ ਨਾ ਆਖੂਗਾ ਸਾਨੂੰ ਨਹੀਂ ਦਿੱਤੇ ਬੇਰ। ਤੇ ਪਾਪਾ ਆਇਆ ਸੀ ਜੀ ਅੱਜ ਸੁਬਾਹ, ਪਾਪਾ ਲੈ ਗਿਆ ਬੇਰ। ਤੇ ਬਾਕੀ ਮੈਂ ਉਦੋਂ ਪਾਪਾ ਆਇਆ ਜਦੋਂ ਉਦੋਂ ਵੀ ਜਦੋਂ ਵੀ ਬੈਠਾ ਰਿਹਾ ਵਾਹਵਾ ਚਿਰ ਜਾਣ ਜੇ ਵੇਲੇ, ਫਿਰ ਮੈਂ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰੀ ਆ, ਤੇ ਆਪਾਂ ਅੱਗੇ ਉਹ ਕਲਿੱਪ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਉਹ ਤੁਸੀਂ ਵੀ ਦੇਖ ਲਿਓ, ਕਲਿੱਪ ਲਾਉਂਗੀ ਮੈਂ ਇਸ ਵੀਡੀਓ ਦੇ ਵਿੱਚ ਹੀ। ਤੇ ਲਓ ਜੀ ਆਪਣਾ ਜਸ਼ਨਾ ਵੀ ਆਪਦੇ ਦੋਸਤਾਂ ਵਾਸਤੇ ਬੇਰ ਲਈ ਜਾਂਦਾ, ਪਤਾ ਨਹੀਂ ਇਹਦੇ ਕਿਹੜੇ ਦੋਸਤ ਨੇ ਮੰਗੇ ਆ। ਲਓ ਜੀ ਜਸ਼ਨ ਨੂੰ ਮਿਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਓ ਜੀ ਉਹ ਤਾਂ ਰੱਖੇ ਮੂਹਰੇ ਬੇਰ, ਜਾਂਦਾ ਟਿਊਸ਼ਨ ਬਸ ਕੇਰਾਂ ਤਾਂ ਵਿਚਾਰਿਆਂ ਦਾ ਗਧੀ ਗੇੜਾ ਪੈ ਰਿਹਾ ਘਰੋਂ ਸਕੂਲ, ਸਕੂਲੋਂ ਆ ਕੇ ਅੱਧਾ ਅੱਧਾ ਘੰਟਾ ਪੰਦਰਾਂ ਮਿੰਟ ਬਹਿੰਦੇ ਆ, ਫੇਰ ਫੇਰ ਟਿਊਸ਼ਨ। ਤੇ ਪਸ਼ੂਆਂ ਨੂੰ ਹੋ ਗਈ ਅੱਚ ਵੀ ਜੀ, ਜਸ਼ਨ ਦੇ ਡੈਡੀ ਹਰਾ ਚਾਰਾ ਲਿਆਏ ਤੇ ਇਹ ਹੋ ਗਏ ਖੜੇ। ਤੇ ਲਓ ਜੀ ਮੰਮੀ ਨੂੰ ਮਿਲੋ। ਇੱਧਰ ਤਾਂ ਮੰਮੀ ਚਾਨਣ ਜਿਹਾ ਹੀ ਬੜਾ ਪਿਆ। ਸਵਾ ਤਿੰਨ ਹੋਇਆ ਹਜੇ ਤਾਂ। ਹੁਣੀ ਜਾਏਗਾ? ਖੜ ਜਾ ਜੇ, ਹਜੇ ਨਹੀਂ ਨਹੀਂ ਜਾਣਾ ਤਾਂ। ਓਏ ਪੁੱਤਰਾ
ਵੀ ਹੋ ਗਿਆ।
ਜਾਣਾ ਹੁਣੀ? ਲੜਿਓ ਨਾ ਉੱਥੇ ਤੁਸੀਂ, ਪਹਿਲਾਂ ਜਾ ਕੇ ਕਿਤੇ ਲੜਨ ਲੱਗ ਜਾਓ। ਹੋਰ ਤੂੰ ਤੇ ਪ੍ਰੀਤ
ਟਾਈਮ ਤੇ ਜਾਈ ਆਉਂਦੀ।
ਹੋਰ ਜੇ ਖੜਨਾ ਤਾਂ ਖੜ ਜਾ। ਲਓ ਜੀ ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਫਿਰ ਡੈਡੀ ਜੀ
ਹੋਰ ਪਤਾ ਨਹੀਂ ਕੀ ਆਖਿਆ
ਹੈ। ਸਟੈਂਡ ਆਦਾ ਸੀ ਚੱਕਣ ਨੂੰ, ਸਟੈਂਡ ਚੱਕ ਲਾ। ਲਓ ਮੰਮੀ ਹੁਣ ਤਾਂ ਕੋਈ ਰਿਸ਼ਤੇਦਾਰ ਨਹੀਂ ਹੈਗਾ ਬੇਰਾ ਕਰਨਾ, ਸਭ ਲੈ ਗਏ ਕਿ ਨਹੀਂ?
ਬਸ ਇੱਕ ਦੋ ਰਹਿ ਗਏ, ਉਹ ਵੀ ਲੈ ਜਾਣ।
ਹੂੰ ਲਓ ਜੀ ਬੱਦਲਵਾਈ ਆਏ ਹੋਏ ਪਏ, ਡੱਬ ਖੜੱਬਾ ਹੋਇਆ ਪਿਆ ਰੱਬ।
ਫਿਰ ਹਨੇਰਾ ਜਿਹਾ ਕਰੀ ਕਰੀ ਜਾਂਦਾ।
ਹੋਰ ਫੇਰ ਤੜਕੇ ਅੱਜ ਬਹੁਤ ਜ਼ਿਆਦਾ ਧੁੰਦ ਸੀ ਭਾਈ। ਬਾਕੀ ਜਿਹੜੀ ਮੈਂ ਪਾਪਾ ਆਇਆ ਜਦੋਂ ਵੀਡੀਓ ਕਲਿੱਪ ਲਾਉਂਗੀ, ਉਹ 'ਚ ਦੇਖਿਓ ਤੁਸੀਂ, ਬਹੁਤ ਜ਼ਿਆਦਾ ਧੁੰਦ ਸੀ। ਰੱਬ ਨੇ ਜਮਾ ਸਾਉਣ ਸਾਉਣ ਭਾਦੋ ਆਖੀ ਨਹੀਂ ਪੋਹ ਮਾਘ ਬਣਾ ਰੱਖਿਆ ਸੀ ਜਮਾ।
ਸਾਰੇ ਕਿੱਥੇ ਸੀ ਕਿ ਆਪਣੀ ਸੀ? ਆ ਗੱਡੀ ਜੀ ਆਉਂਦੀ ਆ ਕਿ ਤੇ ਟੱਪ ਗਈ।
ਪਤਾ ਨਹੀਂ ਇੱਧਰ ਹੀ ਆਉਂਦੀ ਆ। ਆ ਗਏ, ਆ ਗਏ ਜੀ ਰਿਸ਼ਤੇਦਾਰ ਵੀ। ਖੜ ਜਾ ਤੂੰ, ਮੈਂ ਫੜਾਏ ਕੋਈ ਨਹੀਂ, ਮਿਲ ਕੇ ਵਗ ਜੀ, ਫੇਰ ਵਗ ਜੀ।
ਮੈਂ ਆਪਦੇ ਆੜੀ ਨੂੰ ਆੜੀਆਂ ਨੂੰ ਫੜਾਇਆ। ਨਾਲ ਆਈ ਹੂੰ। ਉਹ ਮੈਂ ਬੈਗ ਫੜਾਈ ਜਾਣਾ।
ਲਓ ਜੀ, ਚਾਹ ਪਾਣੀ ਆਪਾਂ ਪਿਆਤਾ ਰਿਸ਼ਤੇਦਾਰਾਂ ਨੂੰ ਤੇ ਫਿਰ ਤੁਹਾਨੂੰ ਮਿਲਾਵਾਂਗੇ। ਕੇਰਾਂ ਦਾ ਆਏ ਭੈੜਾ ਜਿਹਾ ਲੱਗਦਾ ਹਨਾ, ਅਗਲਾ ਆਖੂਗਾ ਹੁਣ ਤਾਂ ਆਏ ਆ ਅਸੀਂ, ਇਹਨਾਂ ਨੇ ਕੈਮਰਾ ਚੱਕ ਲਿਆ। ਤੇ ਬਸ ਚਾਹ ਦਾ ਕੰਮ ਕਰਕੇ ਫਿਰ ਆਪਾਂ ਕਰਦੇ ਦਾਲ ਸਬਜ਼ੀ ਦਾ। ਰਹਿਣਗੇ ਪੁੱਤ ਸ਼ੰਮੀ ਫਿਰ ਜਾਣਗੇ?
ਨਾ ਵੀ। ਹੂੰ।
ਅੱਛਾ ਕਿ ਮੈਂ ਤਾਂ ਆਖਿਆ ਰਹਿਣਗੇ।
ਦੱਸਿਆ ਹੀ ਨਹੀਂ ਗਾ ਰਹਿਣਗੇ ਕਿ ਨਹੀਂ, ਕੱਪੜੇ ਤਾਂ ਲਿਆਂਦੇ ਨਹੀਂ।
ਅੱਛਾ ਕਿ
ਹੂੰ।
ਮੈਂ ਤਾਂ ਆਖਿਆ ਰਹਿਣਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਛੋਲੀਆ। ਲੈ ਤਾਂ ਬਾਹਰ ਲਾ ਦਈਏ ਸੁੱਕਣੇ, ਉੱਥੇ ਆ ਜਾ ਬਾਹਰ। ਸਾਡੇ ਤਾਂ ਜੀ ਸੂੰਗਰੇ ਨਹੀਂ ਖਾਂਦਾ ਕੋਈ। ਦੇਖਾਂਗੇ ਸੁੱਕੀ ਸਬਜ਼ੀ ਬਣਾ ਲਾਂਗੇ ਆਲੂ ਪਾ ਕੇ, ਜੇ ਕੋਈ ਖਾਊਗਾ ਤਾਂ। ਤੁਸੀਂ ਆਏ ਆਖੋਗੇ ਚਾਹ ਪਾਣੀ ਤਾਂ ਦਿਖਾਇਆ ਨਹੀਂ, ਪਤਾ ਨਹੀਂ ਰਿਸ਼ਤੇਦਾਰਾਂ ਨੂੰ ਪਿਆਇਆ ਕਿ ਨਹੀਂ। ਬਸ ਉਹੀ ਦਵਾ ਦਾ ਮੈਂ ਉਹ ਡੈਡੀ ਦਾ ਸੀ ਪੀਸ, ਸੁਬਾਹ ਡੈਡੀ ਨੇ ਖਾ ਲਿਆ ਸੀਗਾ, ਦਲੀਆ ਬਣਾਇਆ ਸੀ। ਤੇ ਆਹ ਰਿਸ਼ਤੇਦਾਰ ਲਿਆਏ ਆ ਫਰੂਟ, ਕੇਲੇ ਤੇ ਇੱਥੇ ਧਰਦੀ ਆ ਤਾਂ ਬਾਹਰ ਤਾਂ ਹੋਰ ਹੀ ਹੋ ਜਾਣਾ। ਸਾਡੀ ਰਸੋਈ ਛੋਟੀ ਹੈ ਜੀ, ਤੇ ਬਸ ਮਾੜੇ ਜਿਹੇ ਨਾਲ ਦੋ ਥੋੜਾ ਸਮਾਨ ਵੱਧ ਆ ਜੇ ਤਾਂ ਸਲਫ ਭਰ ਜਾਵੇ। ਚਲੋ ਜੀ ਫੇਰ ਮਿਲਦੇ। ਲਓ ਜੀ, ਸਾਰਾ ਟੱਬਰ ਲੱਗ ਰਿਹਾ ਬੇਰ ਚੁੱਕਣ, ਡੈਡੀ ਲਾ ਰਹੇ ਆ ਤਾਂ ਤੋਂ। ਨਿੱਕੀ ਹੱਥ ਬੰਨ੍ਹਦੀ ਆ। ਬੱਚਾ ਪਾਰਟੀ ਕਿੱਧਰ ਫਿਰਦੀ ਹੈ? ਬੱਚਾ ਪਾਰਟੀ ਸਾਡੇ ਆ ਫਿਰਦੇ ਆ।
ਮੰਮਾ, ਅਮਰੂਦ ਲੱਗੇ ਆ ਦੋ
ਲੱਗ ਰਿਹਾ ਪੁੱਤੋ ਤਾਂ ਕਿੱਦਾਂ ਦੀ ਆ, ਪਹਿਲਾਂ ਦੇ ਆਈ ਰਹਿਣਗੇ, ਸਿਆਲ ਚ ਨਹੀਂ ਕਰਦੇ ਉਹ, ਗਰਮੀ ਆ ਗਈ ਉਦੋਂ ਕਰਨਗੇ। ਹੈਂ, ਕੱਚੇ ਦੰਦ ਦੁਖਣ ਲੱਗ ਜਾਣਗੇ ਤੁਹਾਡੇ। ਖਾਣੇ ਤਾਂ ਖਾ ਲਓ, ਮੈਂ ਤਾਂ ਕੁਛ ਨਹੀਂ ਆਦੀ।
ਕੱਚੇ ਨਾ ਤੋੜ ਫਿਰ।
ਦੇਖੋ ਜੀ ਕਣਕ, ਜੱਟ ਦੀ ਕਣਕ ਨਿਸਰੇ।
ਆ ਤਾਂ ਕਿਰੀ ਹੋਣਗੇ ਹਨਾ।
ਨਹੀਂ, ਇਹ ਨਹੀਂ ਕਿਰੇ, ਜਿਹੜੇ ਖੱਟੇ ਜੇ ਆ ਉਹ ਕਿਰੇ ਆ। ਆ ਜਿਵੇਂ ਆ ਖੱਟੇ ਜੇ, ਹਾਂ ਤਾਂ ਹਰੇ ਆ।
ਆਹੇ ਜੇ ਤੋੜਿਆ ਮੈਂ ਤਾਂ।
ਹਾਂ ਹਾਂ ਤਾਂ ਕਿਰੇ ਆ, ਜਾਂ ਆ ਕਿਰੇ ਆ।
ਆ ਆ ਦੇਖੀ ਕਾ ਖੜਾ ਹੈ ਨਾ।
ਹਾਂ ਹਾਂ, ਜਿਵੇਂ ਆ ਨਹੀਂ ਖੱਟੇ ਜੇ, ਇਹ ਕਿਰੇ ਆ।
ਹਾਂ।
ਲਓ ਜੀ, ਇਹ ਸਾਡੇ ਫੁੱਫੜ ਜੀ ਤੇ ਇਹ ਇਹਨਾਂ ਦੀ ਬੇਟੀ।
ਬਹੁਤ ਆ ਪਿਆ, ਮੈਂ ਕਿਹਾ ਫੇਰ ਵਾਧੂ ਆ, ਬਸ ਬਾਹਲੇ ਕਰਨੇ, ਹੋਰ ਬਾਹਲੇ ਕਰਨੇ, ਵਾਧੂ ਆ।
ਚੱਲ ਚੰਗਾ, ਕੋਈ ਨਾ, ਫੋਨ ਕਰ ਦੂੰਗਾ ਤੈਨੂੰ ਫਿਰ।
ਉਹ ਬੀਬੀ ਆ ਜਾਓ।
ਉਹ ਕੋਈ ਨਹੀਂ ਫੁੱਫੜ ਜੀ, ਹਜੇ ਥੋੜੇ ਜਿਹੇ ਆਏ ਆ।
ਲੈ ਲਾ ਲੈ ਲੈ।
ਸਾਰੇ ਟੱਬਰ ਦਾ ਜਮਾਈ ਸਾਹਿਬ ਨੇ ਗੜੀ ਗਦੀ ਗੇੜਾ ਬਾਤ ਰੁੱਸ ਗਿਆ ਪ੍ਰਾਹੁਣਾ ਹੈ। ਪਰ ਸਾਡੇ ਫੁੱਫੜ ਜੀ ਇਹ ਜਿਹੇ ਹੈ ਨਹੀਂ, ਬਹੁਤ ਨਰਮ ਸੁਭਾਅ ਦੇ। ਪਰ ਸਾਰਾ ਟੱਬਰ ਲੱਗ ਗਿਆ। ਆਹ ਦੇਖ ਉਧਰੋਂ ਨਿੱਕੀ।
ਆ ਲਈ।
ਹਾਉ ਬਾਲਟੀ ਚ ਪਾ ਦੇ ਫਿਰ।
ਲੈ ਬਹੁਤ ਹੈ, ਵਾਧੂ ਹੈ, ਵਾਧੂ ਲੈ ਕੇ ਚੱਕ ਲੈ। ਹੋਰ ਬਥੇਰੇ ਆ।
ਪੰਜ ਹੀ ਤੋੜੇ।
ਬਸ ਪੁੱਤ, ਬ- ਹੋਰ ਮੈਂ ਤਾਂ ਇੰਨੇ ਕੀ ਤੋੜੇ ਆ। ਬਹੁਤ ਇੰਨੀ ਹੋਰ ਆਪਾਂ ਕੀ।
ਕੀ ਹੋ ਗਿਆ, ਗਰਮੀ ਆ ਗਈ?
ਤੋਤੇ ਵਾਲੇ ਖਰਾਬ ਕਰਦੇ ਆ। ਕੂੜਾ ਸੁੱਟ ਕੇ ਆਈ।
ਹੂੰ।
ਹੈਂ, ਗੁਰਮਾ ਬਣਾ ਕੇ ਖਾ ਲਈ। ਕਾਲਾ ਨਹੀਂ, ਇਹ ਤੋਤੇ ਵਾਲੇ ਖਰਾਬ ਕਰਦੇ ਆ।
ਤੋਤੇ ਅਸੀਂ ਬੈਠਣ ਹੀ ਨਹੀਂ ਦਿੰਦੇ, ਸਾਰਾ ਦਿਨ ਤਾਂ ਹਲਕ ਸੁੱਕ ਜਾਂਦਾ ਲਲਕਰੇ ਮਾਰਦਿਆਂ ਦਾ।
ਤੇਰਾ ਤੁਸੀਂ ਕਿੱਥੇ ਗਏ ਸੀ ਵਿਆਹ ਵਾਗੇ? ਭਈ ਮੈਂ ਇੱਥੇ ਘਰੇ ਸੀ, ਮੇਰੇ ਕੋਲੇ ਸੀ ਇੱਕ ਪਤਾ ਨਹੀਂ ਕਿਹੜਾ ਸੀ ਹੈ।
ਹੂੰ।
ਤੇ ਸਾਨੂੰ ਕੀ ਪਤਾ, ਐ ਤਾਂ ਦੱਸ ਕੇ ਨਾ ਗਏ ਵੀ ਇੱਥੇ ਨਿਗਾਹ ਰੱਖਿਓ ਤੋਤਿਆਂ ਦੀ।
ਹੂੰ।
ਤੇ ਮੈਂ ਗਾਈ ਬੈਠੀ ਰਹੀ, ਗਾਈ ਉਹ ਮਾਰੀ ਗਿਆ ਜੰਗੜੀ ਤੇ ਹੱਥ ਨੂੰ ਢੇਰ ਲਾਤਾ।
ਹੂੰ। ਹੂੰ।
ਇੱਥੇ ਆਉਂਦਿਆਂ ਨੂੰ ਦੋ ਤਿੰਨ ਦਿਨਾਂ ਨੂੰ ਆਏ ਇਹ, ਤੀਜੇ ਦਿਨ ਪਤਾ ਨਹੀਂ ਚੌਥੇ ਦਿਨ।
ਅੱਛਾ।
ਇੱਕ ਨਹੀਂ ਛੱਡਿਆ ਤਾਹਾਂ ਤੋਤਿਆਂ ਨੇ।
ਹਾਏ।
ਹੋਰ ਸਾਰੇ ਥੱਲੇ ਖਾ ਖਾ ਕੇ।
ਹਾਂ, ਇੱਥੇ ਮੰਜਾ ਢਾ ਲੈਂਦੀ ਮੰਮੀ ਬਸ ਨਹਾ ਨੂੰ ਕੇ ਇਦੋਂ ਪਹਿਲਾਂ ਬਸ ਆਪ ਤੁਰਦੇ ਫਿਰਦੇ।
ਹੋਰ ਮੈਂ ਕਿਹਾ ਰਾਜੇ ਦੱਸਿਆ ਹੀ ਨਹੀਂ ਤੂੰ ਸਾਨੂੰ ਵੀ ਤੋਤੇ ਵੀ ਡਾ ਦਿਓ ਤੁਸੀਂ।
ਹੂੰ।
ਤੇ ਨਾ ਹੀ ਮੈਂ ਕਿਹਾ ਮੈਨੂੰ ਤਾਂ ਕੋਈ ਪਤਾ ਸੀ ਵੀ ਖਾ ਜਾਣਗੇ ਇਹ।
ਹੂੰ, ਤੋਤੇ, ਚਿੜੀਆਂ, ਕਾਟਮਾਂ, ਬਾਹਲੇ ਜਾਨਵਰ ਆਉਂਦੇ ਆ।
ਹੋਰ ਟਰੱਕ ਆ ਜਾ ਸੀਗਾ ਤੇਰਾਂ ਤੱਕ ਨਾ, ਉਹ ਮਾਰਦੇ ਸੀ।
ਲਓ ਜੀ, ਰਿਸ਼ਤੇਦਾਰਾਂ ਨੂੰ ਕਾਹਲ ਆ, ਕੀ ਆਏ ਤੇ ਕੀ ਰਹਿ ਪੈਂਦੇ ਅੱਜ ਤਾਂ।
ਹੋਰ ਮੈਂ ਕਿਹਾ ਪੇਪਰ ਕਰਕੇ ਆ ਜਾਂਦੀ।
ਹੋਰ ਰਹਿ ਪੈਂਦੇ ਅੱਜ ਤਾਂ।
ਮਾਸੀ।
ਇਹ ਥੈਲਾ ਤਾਂ ਲਿਆਓ, ਪਾਉਂਗੇ ਗਾਹ ਚ।
ਲਿਆ ਪੁੱਤ।
ਇਹ ਮੇਰਾ ਪੇਪਰ ਹੀ ਆ ਦੇ ਤੇਰਾ ਇਹ ਪੁੱਤ।
ਲਓ ਜੀ, ਸਾਡਾ ਮੁੰਡਾ ਨਾ ਰਿਸ਼ਤੇਦਾਰ ਆਏ, ਛੁੱਟੀ ਮਾਰ ਗਿਆ। ਓਏ ਨਹੀਂ, ਖਰਾਬ ਜਿਹਾ ਉਹ ਮੈਂ ਵੇਖਿਆ, ਚੁੱਕ ਚੁੱਕ ਕੇ ਤਾਂ ਕੱਢ ਲਏ ਪਹਿਲਾਂ, ਡੈਡੀ ਕਿਉਂ ਗੁਰਦੁਆਰੇ ਲੈ ਗਏ ਉਹ। ਉਹ ਨਹੀਂ ਡੈਡੀ, ਉਹ ਖਰਾਬ ਹੈ, ਦਾਗੀ ਰਹਿ ਗਏ ਸਾਰੇ।
ਲੈ ਗਿਆ।
ਹਾਂ, ਦਾਗੀ ਆ ਉਹ।
ਕਿਲੋ ਡੂਢ ਕਿਲੋ ਜਸ਼ਨ ਲੈ ਗਿਆ।
ਹੋਰ ਉਹ ਚ ਮੈਂ ਵਿੱਚ ਵਿੱਚ ਚੁੱਕ ਕੇ ਜਸ਼ਨ ਨੂੰ ਦੇਤੇ।
ਉਹ ਆਪਦੇ ਮਰਾਜੀ ਚੀਰ ਕੇ ਆਇਆ।
ਹੋਰ ਉਹ ਕਹਿੰਦਾ ਮੁੰਡਾ ਮੰਗਦਾ ਸੀ, ਮੈਂ ਕਿਹਾ ਲੈ ਜਾ। ਹੁਣ ਕੇਰਾ ਸਾਫ ਖਾਲੀ ਹੋ ਗਈ ਬੇਰੀ, ਹੁਣ ਇਹ ਹਫਤੇ ਚ ਕਰਨਗੇ ਦੁਬਾਰੇ।
ਉਹ ਫਿਰ ਖਾਣ ਨੂੰ ਜਾਣਗੇ ਹਨਾ।
ਬਰਾਬਰ ਕੰਮ ਆ ਵੀ ਮੈਂ ਤਾਂ ਤੂੰ ਕੀ ਗੱਲ ਕਰੀ ਸੀ, ਮਰੀ।
ਰਹਿ ਪੈਂਦੇ ਨਾ।
ਹੋਰ ਕਹਿੰਦੀ
ਪੇਪਰ
ਕੱਚੇ।
ਕਾਹਦਾ ਪੇਪਰ ਹੈ ਤੇਰਾ?
ਰੇਲਵੇ ਦਾ।
ਅੱਛਾ, ਕਿ
ਮੈਂ ਕਿਹਾ ਪੇਪਰ ਕਰਕੇ ਆਉਂ।
ਹੋਰ ਬਾਅਦ ਚ ਆ ਜਾਂਦੇ, ਨਹੀਂ ਰਹਿ ਪੈਂਦੇ, ਰਾਤ ਲਾ ਜਾਂਦੇ।
ਫੇਰ ਆ ਜਾਂਗੇ, ਕੋਈ ਨਹੀਂ, ਫੇਰ ਲਾ ਜਾਂਗੇ, ਰਾਤ ਕਿੱਡੀ ਗੱਲ ਹੈ।
ਤੂੰ ਤਾਂ ਰਹਿੰਦੀ ਨੀ, ਤੂੰ ਨੀ ਰਹਿੰਦੀ ਤੂੰ ਤਾਂ ਰਹਿੰਦੀ ਨੀ।
ਫੇਰ ਰਾਤ ਨਹੀਂ ਹੋਣੀ।
ਮੈਂ ਫਿਰ ਹੁਣ ਸਰਦਾ ਘਰੇ ਨੀ ਸਰਦਾ।
ਹਾਂ, ਲੈ ਸਾਡਾ ਸਰਦਾ।
ਤੇ ਫਿਰ ਸਾਡੇ ਵੀ ਸਰਦਾ।
ਤੇ ਬੀਬੀ ਲਾ ਕੇ ਤਾਂ ਆਈ ਆ ਹੁਣ ਤਿੰਨ ਰਾਤਾਂ।
ਇਹ ਸੁੱਖਣਾ ਕਿੰਨੇ ਪੜੋਤੇ ਪੜੋਤੀਆਂ ਦੇਖ।
ਭੇਜ ਭੇਜੀ ਤਾਂ ਸੀ ਬੀਬੀ, ਹੁਣ ਤਿੰਨ ਰਾਤਾਂ ਲਾ ਕੇ ਤਾਂ ਆਈ ਆ ਤੁਹਾਡੇ ਕੋਲੇ।
ਇਹ ਤਾਂ ਸਰਦਾ ਨਹੀਂ।
ਮੇਰੇ ਬਿਨਾਂ ਨੀ ਸਰਦਾ।
ਹਾਂ, ਇਹ ਮੇਰੇ ਬਿਨਾਂ ਸਰਦਾ।
ਫੜੋਤੇ ਫੜੋਤੇ ਦੇ ਸੁੱਕਣਾ ਹੈਗੇ ਆ।
ਉਹ ਕੁੱਤੇ ਗੱਲ ਹੋ ਗਈ, ਕੁੱਤਾ ਤੇ ਗੱਡਾ ਕੇ ਮੇਰੇ ਘਰ।
ਫੇਰ ਮੇਰੇ ਸਾਥ ਚੱਲਦਾ ਉਹ ਗੱਲ ਨਹੀਂ।
ਹਾਂ, ਗੱਲ ਸਹੀ ਹੈ।
ਐਵੇਂ ਲੱਗਦਾ ਵੱਡੇ ਬੰਦੇ ਦਾ ਸਹਾਰਾ ਬਹੁਤ ਹੁੰਦਾ।
ਅਰੇ ਜਿੰਦਾ ਲਾ ਕੇ ਆਏ ਆ, ਤੜਕੇ ਭਾਂਡੇ ਚੱਕ ਕੇ ਕੋਈ ਐਵੇਂ।
ਉਹਦੇ ਤਾਂ ਮੈਂ ਆਖ ਦਿੰਦੀ ਹਾਂ, ਮੈਂ ਦਵਾਈ ਲੈ ਕੇ ਆਉਣੀ ਹੈ, ਫਿਰ ਫਸੀ ਨੂੰ ਉਹੀ ਗੱਲ ਉਹ ਕਰਨਾ ਪੈਂਦਾ। ਹੁਣ ਫੇਰ ਟੈਸਟ ਕਰਾਉਣ ਜਾਊਂਗੀ।
ਠੀਕ ਹੈ ਨਾ, ਸਰਦਾ ਤਾਂ ਸਰਦਾ ਨਾ ਬੀਬੀ।
ਸਰ ਤਾਂ ਜਾਂਦਾ ਖਰ।
ਤਾਂ ਸਰ ਜਾਂਦਾ ਹੈ।
ਪਾ ਲੈਂਦੇ ਧੋ ਕੇ ਉਹ ਕੀ ਲਾ। ਨਹੀਂ ਨਹੀਂ, ਕੋਈ ਨਹੀਂ ਬਾਈ, ਚਲੀਏ ਪੁੱਤ, ਚੱਲ ਚੰਗਾ ਭੈਣੇ।
ਕੋਈ ਨੀ, ਬਹੁਤ ਵਾਧੂ ਵਾਧੂ। ਬਾਲੇ ਖਰਾਬ ਆ। ਚੰਗਾ ਮਾਮਾ।
ਲਓ ਜੀ, ਚੱਲੇ ਰਿਸ਼ਤੇਦਾਰ ਘੰਟੇ ਘੰਟੇ ਲਈ। ਚਲੋ ਮਿਲ ਗਏ, ਆ ਗਏ। ਸਾਥੋਂ ਤਾਂ ਕਿਤੇ ਜਾਈ ਜਾਇਆ ਵੀ ਨਹੀਂ ਜਾਂਦਾ।
ਹਾਂ,
ਆ ਜਾ ਤੂੰ ਤਾਂ ਠਹਿਰ ਕੇ ਭਾਈ।
ਰਿਸ਼ਤੇ ਵਧੀਆ ਹੁੰਦਾ ਜਿਹੜਾ ਕੋਈ ਆ ਜਾ ਜਾਂਦਾ, ਸਾਥੋਂ ਤਾਂ ਘਰ ਜੱਗਰਿਆ ਕਿਤੇ ਨਹੀਂ ਜਾਈਦਾ।
ਤੂੰ ਜਾਈ ਘਰ, ਮੈਂ ਸਾਂਭ ਲੂੰ ਕੱਪੜੇ ਲਿਆਉਂ ਘਰ ਸਾਂਭਣ ਵਾਸਤੇ।
ਠੀਕ ਆ।
ਚਲੋ ਬਾਈ।
ਕਣਕਾਂ ਵੱਢ ਕੇ ਨਿਕਲੀਆਂ।
ਹੋਰ ਆਪਾਂ ਤਾਂ ਡੈਡੀ ਕਿਤੇ ਨਹੀਂ ਜਾਂਦੇ, ਸਾਰੇ ਰਿਸ਼ਤੇਦਾਰ ਲਾਂਭੇ ਦਿੰਦੇ ਆਪਾਂ ਨੂੰ ਤਾਂ, ਤੁਸੀਂ ਆਉਂਦੇ ਨਹੀਂ।
ਹਜ਼ਾਰ ਦੀ ਵਧੀਆ ਆ ਜਾਂਦੀ।
ਕੀ ਲਿਆਵਾਂਗੇ ਡੈਡੀ?
ਗੱਡੀ ਲਿਆਵਾਂਗੇ ਉਹ ਵਾਲੀ। ਹਾਂ, ਜਾ ਕੇ ਆਓ।
ਮੈਂ ਤਾਂ ਰਿਸ਼ਤੇਦਾਰੀਆਂ ਜਾਣ ਨੂੰ ਆਦਾ ਡੈਡੀ,
ਫੇਰ ਹੀ ਫਾਇਦਾ ਐਵੇਂ ਮੋਟਰਸਾਈਕਲ।
ਗੱਡੀ ਲਿਆਉਣ ਨੂੰ ਆਦੇ ਡੈਡੀ ਹੈ।
ਹਾਂ, ਤੇ ਦੂਜੇ ਨੇ ਗਿਆ ਤੇ ਹੁਣ ਸਕੂਲ ਚੱਕ ਲਈ ਪੈਂਦੀ।
ਲੱਖ ਰੁਪਏ ਦੀ ਨਾ ਐ ਆ ਜਾਂਦੀ।
ਆਪਾਂ ਚੱਲਾਂਗੇ।
ਹਾਂ, ਤੂੰ ਤਿਆਰ ਹੀ ਰਹਿਣਾ ਜਾਣ ਨੂੰ। ਚਲੋ ਜੀ, ਕੰਮ ਧੰਦਾ। ਲਓ ਜੀ, ਪਾਪਾ ਆਇਆ ਅੱਜ ਬੇਰ ਲੈਣ, ਨਾਲੇ ਪਾਪਾ ਦਾ ਮੈਂ ਮਿਲ ਜੂੰਗਾ, ਨਾਲੇ ਲੈ ਜੂੰਗਾ ਬੇਰ। ਤੇ ਲਓ ਜੀ, ਸਤਿ ਸ਼੍ਰੀ ਅਕਾਲ ਬੁਲਾਵਾ।
ਸਤਿ
ਲਓ ਜੀ, ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ, ਹਜੇ ਤੱਕ ਧੁੱਪ
ਚੱਲ ਗਏ ਪੁੱਤ ਕੇ? ਹਾਂ, ਚੱਲ ਵੜਦਾ ਮੈਂ ਨਾਲ ਆਇਆ ਨਾ, ਫਿਰ ਪੀਤੂ ਆਊਗਾ ਲੈ ਪੁੱਤ ਓਏ।
ਜਾਨਾ।
ਮੈਂ ਤਾਂ ਲਿਆ ਨੀ ਕੁਛ, ਜਸ਼ਨ ਉੱਥੇ ਲਿਆਊਗਾ ਮ-
ਕੀ ਲੈਣਾ? ਰਹਿਣ ਦੇ ਬਸ, ਕੁਛ ਨਹੀਂ ਲੈਣਾ।
ਦੁ- ਦੁਕਾਨ ਤੋਂ ਲਿਆਊਗਾ, ਮੈਂ ਤਾਂ ਲੈ ਹੀ ਨਹੀਂ ਲੈ।
ਉਹ ਰਹਿਣ ਦੇ, ਨਹੀਂ ਨਹੀਂ, ਰਹਿਣ ਦੇ।
ਫੜ ਲੈ, ਫੜ ਲੈ। ਭਤੀਜੀ ਲਿਆਉਣਗੇ ਉੱਥੇ, ਸਾਰਾ ਦਿਨ ਹੀ ਭੱਜੇ ਫਿਰਦੇ ਨੇ ਉੱਥੋਂ।
ਲਓ ਜੀ,
ਇੱਕ ਆ ਬੱਸ ਅੱਡੇ 'ਚ ਖੜੀ ਉਰੇ ਆ ਕੇ, ਫਿਰ ਮੈਂ ਕਿਹਾ ਚੱਲ।
ਲਓ ਜੀ, ਪਾਪਾ ਤਾਂ ਚੱਲਿਆ। ਪਾਪਾ ਘੰਟਾ ਇੱਥੇ ਲਾ ਗਿਆ, ਘੰਟਾ ਭੈਣ ਕੋਲੇ ਲਾ ਗਿਆ। ਖਾਦਾ ਹੀ ਨਹੀਂ।
ਚੰਗਾ ਬਾਈ, ਮਾਰ ਦੇ ਬੜਾ। ਚੰਗਾ ਪੁੱਤ।
ਚੰਗਾ ਵਾ, ਚਲੋ ਬਾਏ। ਹੋਰ ਉਹਨੇ ਬਾਵਾ ਤੋੜ ਲਿਆ, ਡਿੱਗ ਪਈ ਉਹ ਤੋਂ ਕਈ ਵਾਰੀ। ਇਹਦਾ ਰੇਸ਼ ਦਾ ਪੰਗਾ ਹੁੰਦਾ, ਰੇਸ਼ ਹੋ ਜੇ ਉਹਦੀ ਜਾਂ ਜਾ ਵੜਦੀ ਹੈ। ਲਓ ਜੀ, ਪਾਪਾ ਤਾਂ ਗਿਆ। ਲਓ ਜੀ, ਆਪਾਂ ਬਣਾ ਲਈ ਅੱਜ ਆਲੂ ਛੋਲੀਆ। ਛੋਲੀਆ ਕੱਲ੍ਹ ਲਿਆਂਦਾ ਸੀ ਡੈਡੀ ਨੇ, ਕੱਲ੍ਹ ਫਿਰ ਆਪਣੇ ਕੋਲ ਗਾਜਰਾਂ ਮਟਰ ਪਏ ਸੀਗੇ ਤੇ ਫਿਰ ਉਹ ਬਣਾ ਲਈ, ਤੇ ਅੱਜ ਫਿਰ ਆਪਾਂ ਆਹ ਬਣਾ ਲਈ। ਡੈਡੀ ਦਾ ਪਤਾ ਨਹੀਂ ਹਜੇ ਅੱਜ ਵੀ ਖਾਣਗੇ ਕਿ ਨਹੀਂ ਰੋਟੀ, ਨਾ ਖਾਧੀ ਤਾਂ। ਅੱਜ ਜਸ਼ਨ ਦੇ ਡੈਡੀ ਗਏ ਆ ਕੇਰਾਂ ਖੇਤ, ਫਿਰ ਉਹਨਾਂ ਨੂੰ ਪੁੱਛਦੇ ਆ, ਫਿਰ ਆਪਾਂ ਸਾਰੇ ਸੇਵੀਆਂ ਬਣਾ ਲਾਂਗੇ ਅੱਜ। ਤੇ ਕੇਰਾਂ ਇੰਨਾ ਕੁ ਦੁੱਧ ਦੇਣ ਵਾਲਾ ਬਚਿਆ ਸੀ ਅੱਜ, ਫਿਰ ਕਈ ਵਾਰੀ ਚਾਹ ਹੋ ਗਈ ਤੇ ਫਿਰ ਆਪਾਂ ਸਾ ਸਾਰੇ ਹੀ ਸੇਵੀਆਂ ਖਾ ਲਾਂਗੇ। ਫਿਰ ਮੈਂ ਦੁੱਧ 'ਚ ਸੇਵੀਆਂ ਪਾ ਲੂੰਗੀ, ਜਿਹੜਾ ਪੀਣ ਵਾਲਾ ਦੁੱਧ ਹੋਊਗਾ। ਤੇ ਬਾਕੀ ਜਸ਼ਨ ਦੇ ਡੈਡੀ ਨੂੰ ਪੁੱਛਾਂਗੇ, ਕੇਰਾਂ ਖੇਤ ਗਏ ਆ ਹਰਾ ਲੈਣ ਦੁਬਾਰੇ ਵਾਲਾ ਜਿਹੜਾ ਤੜਕੇ ਪਾਉਣਾ ਉਹਨਾਂ ਨੂੰ, ਤੇ ਉਹਨੇ ਆਪਸੀ ਧਾਰਾਂ ਧੂਰਾਂ ਕੱਢ ਲਿਆਉਣੇ, ਇੰਨੇ ਆ ਜਾਣਗੇ। ਫਿਰ ਤਾਂ ਬਸ ਮੈਂ ਰਿੜਕਣੀ 'ਚ ਪਾ ਦੂੰਗੀ, ਜਿਹੜਾ ਆਪਾਂ ਲੱਸੀ ਰਿੜਕਣੀ ਆ ਦਹੀਂ, ਤੇ ਫਿਰ ਦੂਜੇ 'ਚ ਮੈਂ ਸੇਵੀਆਂ ਪਾ ਦੂੰਗੀ। ਚਲੋ ਹੁਣ ਆਪਾਂ ਕੱਢ ਲਈਏ ਜੀ ਧਾਰਾਂ। ਟਾਈਮ ਪੌਣੇ ਛੇ ਹੋ ਗਏ ਤੇ ਹੁਣ ਧੁੱਪ ਹਜੇ ਬਹੁਤ ਖੜੀ ਆ, ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਲਓ ਜੀ, ਆਪਾਂ ਧਰ ਲਈਆਂ ਸੇਵੀਆਂ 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 ਥੋੜ੍ਹੀ ਥੋੜ੍ਹੀ ਅੱਗ ਤੇ ਬਣ ਜਾਣਗੀਆਂ ਵਧੀਆ। ਤੇ ਇੱਧਰ ਮੈਂ ਰਿੜਕਣੀ ਦੁੱਧ ਕੱਢਤਾ ਤੇ ਕਿਹੜਾ ਮਾੜਾ ਜਿਹਾ ਹਵਾ ਜੀ ਨਿਕਲ ਜਾਣ ਤੋਂ ਫੇਰ ਇਹਨੂੰ ਢੱਕਦੀ ਹਾਂ। ਬਸ ਬਿਸਤਰਾ ਇਹਦਾ ਵਿਛਾਇਆ ਪਿਆ, ਬਸ ਇਹਨੂੰ ਧਰੂੰਗੀ ਹੁਣ, ਥੋੜ੍ਹਾ ਜਿਹਾ ਹੋ ਜਾਣ ਦੋ ਮਾੜਾ ਜਿਹਾ ਸਹੀ ਇਹਨੂੰ। ਤੇ ਮਾੜੀ ਮਾੜੀ ਅੱਗ ਤੇ ਸੇਵੀਆਂ ਜਾਣਗੀਆਂ ਬਣ। ਤੇ ਬਸ ਹੀ ਮੰਜਾ ਖੜਾ ਕਰਦੀ ਹਾਂ, ਤੌਲੀਏ ਲਾਉਣੀ ਆ। ਤੇ ਜਸ਼ਨ ਦੇ ਡੈਡੀ ਹਰਾ ਕੁਤਰੀ ਜਾਂਦੇ ਆ, ਮੰਮੀ ਪਸ਼ੂਆਂ ਨੂੰ ਪਾਣੀ ਪਿਆਈ ਜਾਂਦੇ ਆ, ਕੰਮ ਧੰਦੇ ਚੱਲੀ ਜਾਂਦੇ ਆ ਜੀ ਬਸ ਆਈਂ। ਤੇ ਹਵਾ ਚੈੱਕ ਕਰੋ, ਹਵਾ ਚੱਲੀ ਜਾਂਦੀ ਹੈ ਨਾਲ, ਠੰਡੀ ਠੰਡੀ ਹਵਾ ਅੱਜ ਤਾਂ। ਲਓ ਜੀ, ਚੱਲੀ ਜਾਂਦੇ ਕੰਮ ਧੰਦੇ। ਆ ਇੰਨੇ ਕੁ ਬੇਰ ਰੇਤੇ 'ਚ ਲਿਬੜੇ ਸੀ, ਇਹ ਥੱਲੇ ਡਿੱਗੇ ਸੀ, ਡੈਡੀ ਨੇ ਝਾੜੇ ਜਦੋਂ ਜ਼ਿਆਦਾ ਹੀ ਲਿਬੜੇ ਸੀ, ਧੋ ਲਾਂਗੇ ਇਹਨਾਂ ਨੂੰ। ਉਹ ਵੀ ਵਿੱਚ ਜ਼ਿਆਦੇ ਕਿਰੇ ਜਿਹੇ, ਜਿਹੜੇ ਜ਼ਿਆਦੇ ਕਿਰੇ ਜਿਹੇ ਆ ਨਾ, ਉਹ ਹੋਰ ਹੀ ਆ ਕੌੜੇ ਜਿਹੇ, ਸਵਾਦ ਨਹੀਂ। ਉਹ ਵੀ ਵਿੱਚ ਕੁਛ ਦਾਗੀ ਜਿਹਾ ਵਧੀਆ ਦੋ ਹੋਰ ਹੋਣਗੇ ਥੋੜ੍ਹੇ ਜਿਹੇ ਵਧੀਆ, ਉਹ ਕੱਢ ਲਾਂਗੇ। ਲਓ ਜੀ, ਬਸ ਸੇਵੀਆਂ ਬਣ ਜਾਣ ਆਪਣੀਆਂ। ਲਓ ਜੀ, ਕੜੀ ਜਾਂਦਾ ਦੁੱਧ, ਨਿਕਲ ਨਾ ਜਾਵੇ, ਕੜਛੀ ਫੇਰੀਏ।
ਮੇਰੇ ਕੋਲ ਪਾਣੀ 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 ਦੇ ਅੱਗੇ ਛਿੱਟਾ ਮਾਰਨਾ ਪੈ ਜਾਂਦਾ ਹੈ। ਪਿਆਈ ਆ ਪਾਣੀ। ਕੱਲ੍ਹ ਜਸ਼ਨ ਮੰਗਦਾ ਸੀਗਾ ਜੀ ਸੇਵੀਆਂ, ਤੇ ਕੱਲ੍ਹ ਫਿਰ ਥੋੜ੍ਹੇ ਜਿਹੇ ਲੇਟ ਹੋ ਗਏ। ਮੈਂ ਕਿਹਾ ਚੱਲ ਅੱਜ ਫਿਰ ਮੈਂ ਸਾਰਿਆਂ ਨੂੰ ਪੁੱਛੇ, ਸਾਰਿਆਂ ਦੀ ਰਾਏ ਲੈ ਲਈ ਭਾਈ ਕਿਹੜਾ ਕਿਹੜਾ ਸੇਵੀਆਂ ਖਾਊਗਾ। ਸਾਰੇ ਕਹਿੰਦੇ ਖਾ ਲਾਂਗੇ। ਮੈਂ ਕਿਹਾ ਚਲ ਫਿਰ ਅੱਜ ਮੈਂ ਸਾਰੇ ਦੁੱਧ 'ਚ ਹੀ ਜਿਹੜਾ ਪੀਣ ਵਾਲਾ ਹੁੰਦਾ ਉਹ 'ਚ ਪਾ ਲਈਆਂ। ਸੇਵੀਆਂ ਖਾ ਲਓ ਜੀ ਸਾਰੇ ਜਣੇ। ਹਜੇ ਤਾਂ ਖੈਰ ਮੈਂ ਹੁਣੀ ਧਰੀਆਂ, ਮਿੱਠਾ ਮੁੱਠਾ ਨਹੀਂ ਪਾਇਆ। ਲਓ ਜੀ, ਡੈਡੀ ਨੇ ਖਾਣਾ ਹੋਇਆ ਤਾਂ ਡੈਡੀ ਨੂੰ ਦਲੀਆ ਵੀ ਪਿਆ, ਦੁਪਹਿਰੇ ਬਣਾਇਆ ਸੀ। ਬਾਟੀ ਕੁ ਖਾਧੀ ਸੀ ਡੈਡੀ ਨੇ, ਬਾਟੀ ਕੁ ਪਿਆ, ਜੇ ਉਹ ਉਹ ਪਾ ਦਾਂਗੇ ਵਿੱਚ ਸੇਵੀਆਂ ਦੇ। ਪੁੱਛ ਕੇ ਕਿਵੇਂ ਕੁਛ ਖਾਣਗੇ ਕਿ ਰੋਟੀ ਖਾਣਗੇ ਅੱਜ ਭਾਈ, ਐਂ ਵੀ ਨਹੀਂ ਪਤਾ। ਚਲੋ ਜੀ ਬਣਾ ਲਈਏ ਕੇਰਾ, ਫੇਰ ਮਿਲਾਂਗੇ। ਮੈਂ ਆਟਾ ਗੁੰਨਦੀ ਹਾਂ, ਇਹ 'ਚ ਮਿੱਠਾ ਪਾ ਕੇ ਨਾ ਮਾੜੀ ਮਾੜੀ ਅੱਗ 'ਤੇ ਕੜੀ ਜਾਊਗੀ, ਇਹ ਵਧੀਆ ਬਣ ਜਾਣੀ ਆ। ਇਹ 'ਚ ਪਾ ਦਿੰਦੇ ਆਪਾਂ ਮਿੱਠਾ, ਖੰਡ, ਅਤੇ ਫੇਰ ਮੈਂ ਆਟਾ ਗੁੰਨ ਲਾਂ। ਲਓ ਜੀ, ਸੇਵੀਆਂ ਮੈਂ ਸਾਰਿਆਂ ਦੀਆਂ ਪਾਤੀਆਂ ਬਾਟੀ 'ਚ ਅਤੇ ਖਾ ਲੈਣ। ਰੋਟੀ ਤੋਂ ਪਹਿਲਾਂ ਖਾ ਲਾਂਗੇ, ਫਿਰ ਰੋਟੀ ਖਾਵਾਂਗੇ ਮਾੜੀ ਮੋਟੀ। ਅਤੇ ਜਸ਼ਨ ਆਪਣਾ ਪਤਾ ਨਹੀਂ ਕੀ ਕਰੀ ਜਾਂਦਾ। ਨਹਾ ਲਾ ਭਾਈ, ਆ ਕੀ ਹੋ ਗਿਆ ਰੈਡੀ?
ਟੁੱਟੀ ਗਿਆ ਥੋੜਾ।
ਇੱਕ ਹੀ ਲਿਆਏ ਸੀ।
ਤਿੰਨ ਸੀਗੇ।
ਡੈਡੀ ਦਾ ਝੇੜਾ ਹੋ ਗਿਆ।
ਮੰਮੀ, ਮੰਮੀ, ਮੰਮੀ ਭੱਜ ਗਿਆ।
ਡੈਡੀ ਪਤਾ ਨਹੀਂ ਕੀ।
ਇੱਕ ਚੀਜ਼ ਦਿਖਾਵਾਂ ਤੈਨੂੰ।
ਹਾਂ
ਇਹਦੇ ਨਾਲ ਗੋਲ ਬਣ ਜਾਂਦਾ ਹੈ, ਪਰਾਲੀ ਜੀ ਲਾ ਲਾ ਕੇ ਰੀਲ ਨਾ ਬੰਦ ਹੈ।
ਤੂੰ ਕਿਹਦਾ ਬਣਾਉਣਾ?
ਚਿੜੀ
ਚੱਲਦਾ ਹੀ ਬੰਦ ਬਣਾ ਕੇ।
ਆ ਦੇਖੋ ਪਾਪਾ।
ਜਸ਼ਨੇ ਦੇ ਕੰਮ ਦੇਖੋ। ਆ ਮੁੰਡਾ ਸਾਡਾ ਦੇਖੋ, ਦਸ ਰੁਪਈਆਂ ਦੀ ਲਾਈਟ ਲਿਆਇਆ, ਪ੍ਰੀਤ ਤੋਂ ਬੈਟਰੀ ਲਿਆਇਆ।
ਇਹ ਤਾਂ ਲੱਗ ਜੂਗੀ ਉੱਤੇ ਖੜ ਜਾਂਦਾ ਮੈਂ ਤਾਂ।
ਉਹ ਲੈ ਉਹ ਜਗਾ ਲਈ।
ਸੁੱਚ।
ਸੁੱਚ ਤਾਂ ਲਾਉਣੀ।
ਨਾਲ ਆ ਸੇਵੀਆਂ ਖਾ ਲਓ, ਠਰ ਜਾਣੀਆਂ ਜਮਾਂ।
ਸੇਵੀਆਂ ਖਾ ਲਓ। ਹੋਰ
ਇਹ ਤਾਂ ਵਾਹਵਾ ਟਾਈਮ ਲਾਉਣਗੇ।
ਐਮਸੀ ਪੱਕੀ ਨਹੀਂ ਕਰਨੀ ਆਪਾਂ, ਉਹੀ ਲਾਈ ਸੀ।
ਹੂੰ ਐਂ ਕਰ ਫਿਰ।
ਹਮ,
ਤੇ ਲਾਏਗਾ ਕਾਸਤੇ ਇਹ?
ਵੱਡੇ ਨੇ।
ਇਹਦੇ ਵਿੱਚ ਤੇ ਡੱਕੇ ਤੋੜ ਲਏ ਮੋਟੇ ਐਂ ਆਂ ਪਾ।
ਤੂੰ ਨਾ ਅੱਜ ਸੂਸੇ ਦੀਆਂ ਖਾ ਲਓ, ਠੱਗ ਜਾਣਗੀਆਂ, ਤੜਕੇ ਚਲਾਈ ਜਾਵੇ।
ਤੜਕੇ ਐਤਵਾਰ ਹੀ ਹੈ।
ਆਹੋ।
ਇਹ ਤਾਂ ਨਿੱਕੇ ਟਰੈਕਟਰ ਵਾਸਤੇ ਵੀ ਹੁੰਦੀ।
ਅੱਛਾ ਲਾ ਲਈ ਫਿਰ ਟਰੈਕਟਰ ਤੇ ਲਾ ਲਈ।
ਚੱਕ ਲੈ ਪੈਸੇ।
ਚਲੋ ਜੀ, ਇਸ ਦੇ ਨਾਲ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ। ਜ਼ਿਆਦਾ ਲੰਮੀ ਹੋ ਜੂਗੀ ਵੀਡੀਓ, ਤੁਹਾਨੂੰ ਪਤਾ ਫਿਰ ਅਪਲੋਡ ਕਰਾਂਗੇ, ਟਾਈਮ ਲੱਗ ਜੂ ਮਾੜੇ ਮਾੜੇ ਨਾ। ਤੇ ਬਸ ਸੇਵੀਆਂ ਖਾ ਕੇ ਫਿਰ ਲੱਗਦੇ ਆ ਰੋਟੀ।
ਹਾਂ ਨਾ ਬਿਗੜੀ ਵਾਲਾ ਕਹਿੰਦਾ ਯਾਰ, ਅੱਧੇ ਤਾਂ ਡਾਕਟਰ ਹੀ ਬਾਹਲਾ ਸਿਆਣਾ ਕਹਿੰਦਾ, ਇਹ ਤਾਂ ਡੱਬ ਵਾਲੇ ਵਿਗੜੇ ਕੇਸ ਆਉਂਦੇ।
ਹੂੰ ਹੈਗਾ ਡਾਕਟਰ, ਮੈਨੂੰ ਤਾਂ ਮਾਰਤਾ ਸੀ ਇਹਨੇ।
ਚੱਕ ਦੇ ਰੀਲਾ ਰੇ।
ਹੈਂ, ਇਹ ਕਿੱਥੋਂ ਲਿਆਏ ਡੈਡੀ?
ਪਾਣੀ।
ਕਾਹਦੇ ਵਾਸਤੇ?
ਨਾਲ ਨੇ ਬਣਾ।
ਅੱਛਾ, ਤੇ ਰੀਲਾਂ ਤਾਂ ਪਈਆਂ ਸੀ, ਇੰਨੇ ਡੱਬਾ ਭਰਿਆ ਆਪਣੇ। ਡੈਡੀ ਰੀਲਾਂ ਵੀ ਲਿਆਏ। ਡੈਡੀ ਤੜਕੇ ਭਾਈ ਆਲਣੇ ਬਣਾਉਣਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਚਿੜੀਆਂ ਵਾਸਤੇ। ਕਹਿੰਦਾ ਮੈਂ ਨਵੀਂ ਤਕਨੀਕ ਨਾਲ ਆਲਣੇ ਬਣਾ ਕੇ।
ਆਹਾ,
ਹਾਂ, ਕੋਈ ਦੇ ਦੇ, ਉਹ ਵੱਧ ਤਾਂ ਉਹਦੀਆਂ ਉਹਦੀਆਂ ਕਾਕੇ ਦੀਆਂ।
ਕੀ ਹੈ?
ਡੈਡੀ ਨੂੰ ਵਿੱਚ ਦਲੀਆ ਪਾ ਦੇ,
ਨਾਲ ਗਣ ਲੈਂਦਾ ਉਹ।
ਫਿਰ ਉਹ ਦੇ ਦੇ, ਫਿਰ ਵੱਧ ਦੇ। ਡੈਡੀ ਨੇ ਕਿਹੜਾ ਰੋਟੀ ਖਾਣੀ, ਆਪਾਂ ਰੋਟੀ ਖਾ ਲਾਂਗੇ।
ਖਾਊਂਗਾ।
ਰੋਟੀ ਖਾਣਗੇ ਬਸ, ਫਿਰ ਦੇ ਦੇ।
ਲੈ
ਚਲੋ ਜੀ, ਐਡ ਕਰਦੇ ਆ ਵੀਡੀਓ ਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਜਿਹੜੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।
ਬੈਠਣਾ। ਇਹ ਦਿਨੇ ਕੰਮ ਹੁੰਦਾ, ਆਥਣੇ ਨਹੀਂ ਹੁੰਦਾ ਇਹ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।